ਹਿੰਦੂ ਵੀਰਾਂ ਦੇ ਦੋ ਪੜਾਅ ਨੇ, ਤੀਸਰੀ ਮੰਜ਼ਿਲ ਹੈ। ਮੁਸਲਮਾਨ ਵੀਰਾਂ ਦੇ ਤਿੰਨ ਪੜਾਅ ਨੇ, ਸੁਰਤ ਦੇ ਚੌਥੀ ਮੰਜ਼ਿਲ ਹੈ। ਸਿੱਖ ਜੱਗ ਦੇ ਅੰਦਰ, ਸਿੱਖ ਧਰਮ ਦੇ ਅੰਦਰ ਗੁਰੂ ਨੇ ਸੁਰਤ ਦੇ ਚਾਰ ਪੜਾਅ ਤੇ ਪੰਜਵੀਂ ਮੰਜ਼ਿਲ ਦੱਸੀ ਹੈ। ਰੋਜ਼ ਜਪਜੀ ਸਾਹਿਬ ਪੜ੍ਹਦੇ ਆਂ, ਸ਼ਾਇਦ ਖਿਆਲ ਨਾ ਦਿੱਤਾ ਹੋਵੇ। ਧਰਮਖੰਡ ਤੋਂ ਯਾਤਰਾ ਸ਼ੁਰੂ ਕਰਨੀ ਹੈ। ਧਰਮੀ ਹੋਣਾ, ਪ੍ਰਾਕ੍ਰਿਤ ਮੰਡਲ ਜਿੰਨਾ ਹੈ ਨਾ ਸੰਸਾਰ, ਸਭ ਪਰਮਾਤਮਾ ਦੇ ਨਿਯਮ ਬੰਦ ਨੇ, ਮਰਿਆਦਾ ਹੈ, ਮਰਿਆਦਾ ਤੋਂ ਬਾਹਰ ਕੁਝ ਨਹੀਂ ਹੈ। ਇੱਥੇ ਰਾਤ ਹੈ ਤੇ ਦਿਨ ਹੈ, ਪਰ ਇਹ ਨਹੀਂ ਹੁਣ ਰਾਤ ਹੋਵੇਗੀ ਤੇ ਫਿਰ ਰਾਤ ਪੈ ਜਾਵੇਗੀ, ਨਹੀਂ। ਦਿਨ ਤੇ ਸਰ ਪਰ ਪੌਸੀ ਰਾਤ, ਰੈਣ ਗਈ ਫਿਰ ਹੋਏ ਪ੍ਰਭਾਤ। ਰਾਤ ਹੈ ਤੇ ਦਿਨ ਹੋਵੇਗਾ, ਦਿਨ ਹੈ ਤੇ ਰਾਤ ਹੋਵੇਗੀ, ਨਿਯਮਬੱਧ ਹੈ। ਇੱਥੇ ਰਾਤ ਹੈ, ਇੱਥੇ ਦਿਨ ਹੈ, ਇੱਥੇ ਰੁੱਤਾਂ ਨੇ, ਇੱਥੇ ਥਿੱਤਾਂ ਨੇ, ਇੱਥੇ ਵਾਰ ਨੇ, ਸਭ ਨਿਯਮਬੱਧ ਨੇ। ਸੰਸਾਰ ਦੀ ਜਿੰਨੀ ਪ੍ਰਕਿਰਤੀ ਦਿਸ ਰਹੀ ਹੈ, ਸਭ ਮਰਿਆਦਾ ਵਿੱਚ ਖਲੋਤੀ ਹੈ। ਮਕਾਨ ਬਣੇ ਨੇ, ਕਾਰੀਗਰ ਨੂੰ ਬਣਾਉਂਦਿਆਂ ਵੇਖੋ, ਪਹਿਲੀ ਇੱਟ ਨੂੰ ਦਬਾ ਕੇ ਇੱਟ ਰੱਖਦਾ ਹੈ। ਜੇ ਇੱਟ ਨੂੰ ਇੱਟ ਸਾਹਮਣੇ ਜੋੜੇ ਤੇ ਮਿੰਟ ਵਿੱਚ ਕੰਧ ਡਿੱਗ ਪਵੇਗੀ। ਖਿੱਚ ਬਣਾਈ ਹੋਈ ਹੈ, ਤਰਤੀਬ ਨਾਲ ਇੱਟ ਰੱਖੀ ਨਾਲ ਮਹੱਲ ਉਸਰਦੇ ਨੇ, ਐਵੇਂ ਨਹੀਂ ਉਸਰਦੇ। ਕੱਪੜੇ ਆਪਾਂ ਸਾਰਿਆਂ ਪਾਏ ਨੇ, ਕੀ ਹੈ? ਦੋ ਧਾਗੇ ਨੇ, ਤਾਣਾ ਤੇ ਪੇਟਾ, ਧਾਗਿਆਂ ਦੀ ਖਿੱਚ ਬਣੀ ਹੈ ਤੇ ਕੱਪੜਾ ਬਣਿਆ ਹੈ। ਨਿਯਮਬੱਧ ਹੈ, ਨਹੀਂ ਤੇ ਕੱਪੜਾ ਕਿਸ ਤਰ੍ਹਾਂ ਬਣੇਗਾ? ਕਦੀ ਨਹੀਂ ਬਣੇਗਾ। ਇੱਕ ਤਾਣਾ ਇੱਕ ਪੇਟਾ ਹੈ। ਕੱਲੇ ਤਾਣੇ ਨਾਲ ਬਸਤਰ ਨਹੀਂ ਬਣਦਾ, ਕੱਲੇ ਪੇਟੇ ਨਾਲ ਬਸਤਰ ਨਹੀਂ ਬਣਦਾ, ਕਦੀ ਵੀ ਨਹੀਂ ਬਣੇਗਾ। ਪੰਜਾਂ ਤੱਤਾਂ ਨੂੰ ਤਰਤੀਬ ਮਿਲਦੀ ਹੈ ਤੇ ਸਰੀਰ ਬਣਦਾ ਹੈ, ਕਿਉਂਕਿ ਵਿਰੋਧੀ ਤੱਤ ਨੇ। ਰੱਬ ਤਰਤੀਬ ਦਿੰਦਾ ਹੈ, ਪੰਜਾਂ ਤੱਤਾਂ ਨੂੰ ਸਰੀਰ ਬਣਦਾ ਹੈ। ਅੰਦਰ ਅਠਾਨਵੇਂ ਡਿਗਰੀ ਗਰਮੀ ਚਾਹੀਦੀ ਹੈ। ਦੋ ਪੁਆਇੰਟ ਘਟ ਜਾਵੇ ਜਾਂ ਵੱਧ ਜਾਵੇ, ਬੰਦਾ ਦੂਸ਼ਿਤ ਹੋ ਕੇ ਮੰਜੀ ਤੇ ਪੈ ਜਾਂਦਾ ਹੈ, ਕਿਉਂਕਿ ਨਿਯਮ ਬੱਧ ਹੈ ਸਭ ਕੁਝ। ਜਾਂ ਡਿਗਰੀ ਘਟ ਗਈ ਜਾਂ ਵੱਧ ਗਈ, ਸਰੀਰ ਨਹੀਂ ਚੱਲ ਸਕਦਾ, ਪੂਰਾ ਕੰਮ ਨਹੀਂ ਦੇ ਸਕਦਾ। ਮਨੁੱਖ ਦਾ ਸੌਣਾ, ਉੱਠਣਾ, ਖਾਣਾ, ਪੀਣਾ, ਹੱਸਣਾ, ਸੌਣਾ, ਰੋਣਾ, ਸਭ ਕੁਝ ਜਦੋਂ ਧਰਮ ਅਨੁਸਾਰ ਹੁੰਦਾ ਹੈ ਨਾ, ਉਦੋਂ ਬੰਦਾ ਧਰਮਖੰਡੀ ਹੁੰਦਾ ਜੇ, ਨਹੀਂ ਤੇ ਧਰਮਖੰਡ ਤੋਂ ਸੁਰਤ ਨਹੀਂ ਤੁਰਦੀ। ਇਹ ਧਰਮ ਦੀ ਸ਼ੁਰੂਆਤ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਪੰਜਾਂ ਕਕਾਰਾਂ ਦੀ ਰਹਿਤ ਰੱਖਣੀ, ਬਾਣੀ ਬਾਣੇ ਵਿੱਚ ਪਰਪੱਕ ਹੋਣਾ, ਬਾਣੀ ਪੜ੍ਹਨੀ, ਚਾਰ ਬੱਜਰ ਕੁਰੀਤਾਂ ਦਾ ਤਿਆਗ ਕਰਨਾ, ਪਰ ਇਹਦੇ ਤੋਂ ਅੱਗੇ ਸੁਰਤ ਨੂੰ ਵੀ ਤੋਰਨਾ ਹੈ। ਉਹ ਬੰਦਾ ਧਰਮਖੰਡੀ ਹੋਵੇਗਾ, ਉਹਦੀ ਸੁਰਤ ਅੱਗੇ ਚੱਲੇਗੀ, ਜਿਹਦੀ ਹਰ ਇੱਕ ਕਿਰਿਆ, ਹਰ ਇੱਕ ਕਰਮ ਵਿੱਚ ਧਰਮ ਹੋਵੇਗਾ। ਖਾਣ ਵਿੱਚ, ਪੀਣ ਵਿੱਚ, ਸੌਣ ਵਿੱਚ, ਉੱਠਣ ਵਿੱਚ, ਹੱਸਣ ਵਿੱਚ, ਰੋਣ ਵਿੱਚ। ਜੇ ਨਹੀਂ, ਉਹ ਧਰਮਖੰਡੀ ਨਹੀਂ ਹੋਵੇਗਾ।